ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ fan Punjabi tv ਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਕਿਸਾਨ ਮੇਲਾ ਜਿਹੜਾ ਚੱਲ ਰਿਹਾ 2025 ਦਾ ਕਿਸਾਨ ਮੇਲਾ। ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਤਾਦਾਦ ਦੇ ਵਿੱਚ ਜਿਹੜੀਆਂ ਕਿਸਾਨ ਜਿਹੜੇ ਪੁੱਜੇ ਹੋਏ ਆ 2025। ਉੱਪਰ ਲੱਗੇ ਨੇ ਗੁਬਾਰੇ ਤੇ ਕਰਦੇ ਹਾਂ ਆਪਾਂ ਐਂਟਰੀ। ਪੰਜਾਬ ਦਾ ਸਭ ਤੋਂ ਵੱਡਾ ਤੇ ਸਭ ਤੋਂ ਪੁਰਾਣਾ ਜਿਹੜਾ ਕਿਸਾਨ ਮੇਲਾ ਇਹ ਲੁਧਿਆਣੇ ਦੇ ਵਿੱਚ ਹੈਗਾ ਤੇ ਦੇਖਦੇ ਹਾਂ ਕੀ ਆ ਨਵਾਂ ਇਸ ਵਾਰੀ। ਜੇ ਆਪਾਂ ਇੱਧਰ ਦੀ ਗੱਲ ਕਰੀਏ, ਇੱਕ ਸਾਈਡ ਤੋਂ ਲੈ ਕੇ ਚੱਲਦੇ ਹਾਂ ਆਪਾਂ, ਤੁਹਾਨੂੰ ਪੂਰਾ ਮੇਲਾ ਦਿਖਾਵਾਂਗੇ। ਤੇ ਸਪੈਸ਼ਲ ਕੋਈ ਜਿਹੜੀ ਤੁਸੀਂ ਗੱਲ ਕਰਦੇ ਹਾਂ ਆਪਾਂ ਕੋਈ ਸਪੈਸ਼ਲ ਮਸ਼ੀਨ, ਐਗਰੀਕਲਚਰ ਇੰਪਲੀਮੈਂਟ, ਉਹਦੀ ਵੀ ਆਪਾਂ ਵੀਡੀਓ ਕਰ ਦਾਂਗੇ ਤੁਹਾਡੇ ਵਾਸਤੇ। ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ। KS agro ਵਾਲਿਆਂ ਦਾ ਸਟਾਲ ਆ ਗਿਆ। ਇਹ ਆ ਬਾਈ L&T switch gear, ਹੁਣ ਬਣ ਗਿਆ ਬਿਜ਼ਨਸ। L&T ਦੇ ਵਿੱਚ ਜਿੰਨੇ ਵੀ ਸਵਿਚ ਨੇ, ਕੰਮ ਕਰਨਾ ਜਿੱਦਾਂ ਮੋਟਰਾਂ ਦਾ ਕੰਮ ਹੈ, ਇਲੈਕਟ੍ਰੀਕਲ ਦੇ ਸਾਰੇ ਸਟਾਰਟਰ ਲੱਗੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ ਪੂਰੇ ਛੋਟੇ ਵੱਡੇ ਸਟਾਰਟਰ ਜਿਹੜੇ ਦੇਖ ਸਕਦੇ ਹੋ ਤੁਸੀਂ। ਇਹ MC switch ਆ ਗਏ ਸਾਰੇ, auto control switch, panel board, ਇੱਧਰਲੇ ਪਾਸੇ ਵੀ ਇਹੀ ਹੈ। ਜਿੱਦਾਂ ਮਾਡਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇਹਦੇ ਸਵਿਚ ਲੱਗੇ ਹੋਏ ਨੇ, ਪਾਣੀ ਕੱਢਦਾ ਮਾਡਲ। ਬਾਤ ਆ, ਮੰਜੇ ਪਏ ਨੇ, ਪੰਜਾਬੀ ਸੱਭਿਆਚਾਰ ਕਲਚਰ ਬਾਈ ਇਸ ਵਾਰੀ ਘੈਂਟ ਗੱਲਬਾਤ ਆ ਪੂਰੀ। ਇਹ ਮੈਕਸ ਦੇ ਸਵਿਚ ਆ ਗਏ, ਦੇਖ ਸਕਦੇ ਹੋ ਤੁਸੀਂ ਸਟਾਰਟਰ ਮੈਕਸ ਕੰਪਨੀ ਦੇ ਜਿੰਨੇ ਵੀ ਸਟਾਰਟਰ ਨੇ, ਘਰ ਵਾਲੀਆਂ ਮੋਟਰਾਂ, ਵੱਡੀਆਂ ਮੋਟਰਾਂ, ਉਹਨਾਂ ਵਿੱਚ ਕੰਮ ਆਉਣ ਵਾਲੇ ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਇਹ ਵੋਲਟੇਜ ਦਾ ਸ਼ੋਅ ਕਰੇਗੀ, ਐਂਪੀਅਰ ਕਿੰਨੇ ਨੇ ਕਰੰਟ ਦੇ, ਸਾਰਾ ਇਹ ਡਿਸਪਲੇ ਦੇ ਵਿੱਚ ਸ਼ੋਅ ਹੋ ਜਾਣਾ। ਆਹ ਇੱਕ ਵਧੀਆ ਕਰਤਾ ਇਹਨਾਂ ਨੇ, ਇੱਕ ਸਾਈਡ ਤੇ ਕੱਢਤਾ ਜਿਹੜਾ ਵੀ ਹੈਗਾ। ਆ ਗਿਆ ਬੋਪਾ ਰਾਏ ਦੇ ਪੈਨਲ ਸਵਿਚ ਜਿੰਨੇ ਵੀ ਹੈਗੇ ਨੇ ਮੋਟਰਾਂ ਦੇ, ਹਨਾ। ਲਓ ਜੀ, ਇਹ ਹੈਗਾ ਸਟਾਲ ਇੱਥੇ ਆਲ ਹਾਈ ਪ੍ਰੈਸ਼ਰ ਪੰਪ ਜਿਹੜੇ ਵੀ ਨਾਲ ਪਾਈਪਸ, ਅਲੱਗ-ਅਲੱਗ ਸਾਈਜ਼ ਦੇ ਪੰਪ ਜਿਹੜੇ ਤੁਸੀਂ ਦੇਖ ਸਕਦੇ ਹੋ। ਸਪਰੇਅ ਪੰਪ ਨੇ ਇਹ ਸਾਰੇ, ਜਾਂ ਆਪਾਂ ਕੋਈ ਗੱਡੀ, ਮੋਟਰਸਾਈਕਲ, ਕਾਰ ਵਾਸ਼ਰ ਵੀ ਇੱਥੇ ਵੀ ਲੱਗ ਸਕਦੇ ਨੇ। ਤੇ ਵੈਸੇ ਇਹ ਹੈਗੇ ਆ ਸਪਰੇਅ ਵਾਲੇ ਪੰਪਾਂ ਤੇ ਲੱਗ ਜਾਂਦੇ ਨੇ ਪਿੱਛੇ। ਤੇ ਹੁਣ ਜਿਹੜਾ ਨਵਾਂ ਜ਼ਮਾਨਾ ਵੀ ਵੱਡੇ ਪੱਧਰ ਤੇ ਜਿਹੜੀ ਸਪਰੇਅ ਹੁੰਦੀ ਹੈ, ਇਹਨਾਂ ਪੰਪਾਂ ਰਾਹੀਂ ਵੀ ਹੋ ਜਾਂਦੀ ਹੈ। ਇਹ ਮਾਡਲ ਦੀ ਗੱਲ ਕਰੀਏ ਤਾਂ 16,500, ਤਿੰਨ ਪਿਸਟਨਾਂ ਦੇ ਵਿੱਚ ਇਹ ਆਉਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੀ ਗੱਲ ਕਰੀਏ ਤਾਂ 15,000 ਦੀ ਕੀਮਤ ਵਾਲਾ।
ਤੇ ਮਾਡਲ ਦੇ ਉੱਪਰ ਰੇਟ ਵੀ ਲੱਗੇ ਹੋਏ ਨੇ, ਜਿੱਦਾਂ ਇਹ 9000 ਦਾ, ਇਹ 10,500 ਦਾ ਹੈਗਾ, 9500 ਦਾ ਹੈਗਾ, ਛੋਟੇ ਮਾਡਲ ਦੇ ਵਿੱਚ ਆ ਗਿਆ।
ਲਿਖਿਆ ਹੋਇਆ, ਕਹਿੰਦੇ ਲਿਖਿਆ ਹੋਇਆ।
ਉਸ ਤੋਂ ਅੱਗੇ ਗੱਲ ਕਰੀਏ 8500 ਦਾ, ਇਹ ਵੀ ਤਿੰਨ ਪਿਸਟਨਾਂ ਦੇ ਵਿੱਚ ਹੈਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ ਇਹ ਆਈਟਮ, ਅੱਜ ਤੁਹਾਨੂੰ ਦਿਖਾ ਦਈਏ, ਇਹਦੇ ਵੀ ਦਰਸ਼ਨ ਕਰਾ ਦਈਏ।
ਆ ਜ਼ੀਰੋ ਹੋ ਜਾਣਾ।
ਇਹ ਹੈਂਡਲ ਹੈਗਾ, ਪੰਪ ਹੈਗਾ ਇਹ ਜਿਹੜਾ ਢੋਲ ਦੇ ਵਿੱਚ ਆਪਾਂ ਟਰੈਕਟਰ ਦੇ ਵਿੱਚ ਤੇਲ ਪਾਉਣਾ ਹੋਵੇ, ਕੰਬਾਈਨ ਦੇ ਵਿੱਚ ਤੇਲ ਪਾਉਣਾ ਹੋਵੇ।
ਇਹ ਸਪੀਡ ਰੇਸ ਦਾ,
ਇਹ ਡਿਸਪਲੇ ਹੈਗਾ ਇਹਦਾ, ਕਿੰਨਾ ਲੀਟਰ ਪੈ ਗਿਆ ਉਹ ਸਾਰਾ। ਤੇ ਇਹਦੀ ਕੀਮਤ ਗੱਲ ਕਰੀਏ ਤਾਂ 8500 ਦੀ ਕੀਮਤ ਹੈ ਇਹਦੀ। 12 ਵੋਲਟ ਦੀ ਮੋਟਰ ਨਾਲ ਚੱਲ ਜਾਣਾ, ਕੋਈ DC volt ਦੀ ਲੋੜ ਨਹੀਂ ਹੈਗੀ।
ਆ ਵੀ ਵਧੀਆ ਬਿਨਾਂ।
ਆ 11,500 ਦਾ, ਇਹਦੇ ਵਿੱਚ ਡਿਜੀਟਲ ਦੇ ਵਿੱਚ ਦਿਖਾਉਂਦਾ ਹੈਗਾ ਮੀਟਰ ਕਿ ਕਿੰਨਾ ਤੇਲ ਜਿਹੜਾ ਪੈ ਗਿਆ ਹੈਗਾ, ਪੂਰੀ ਜਾਣਕਾਰੀ, ਕਾਊਂਟਿੰਗ ਬਰਾਬਰ ਹੋ ਗਈ। ਇਹ ਸਟਾਲ ਆ ਗਿਆ, ਸਟਾਲ ਮੇਲਾ ਬਹੁਤ ਵੱਡਾ ਬਾਈ, ਥੋੜ੍ਹੇ ਥੋੜ੍ਹੇ ਕਰਕੇ ਸ਼ਾਰਟ ਦਿਖਾਵਾਂਗੇ ਆਪਾਂ। ਜਿੱਦਾਂ ਇਹ ਫਾਲੇ ਦੇਖ ਸਕਦੇ ਹੋ ਤੁਸੀਂ, ਰੋਟਾਵੀਟਰ ਚ ਕਟਰ, ਉਹਦੇ ਚ ਪੈਣ ਵਾਲੇ forging KS head, forger gear, 40 river, finner forest, forest class, rate ਵੀ ਲਾਏ ਹੋਏ ਨੇ ਇਹਨਾਂ ਨੇ, ਕੰਪਨੀ ਨੇ। ਆਹ ਤੁਸੀਂ ਦੇਖ ਸਕਦੇ ਹੋ, ਹਾਂ ਕੰਬਾਈਨਾਂ ਦੇ ਵਿੱਚ, ਸਟੋਰ ਰੀਪਰਾਂ ਦੇ ਵਿੱਚ ਚੱਲਣ ਵਾਲਾ ਹਨਾ ਸਾਰਾ ਇਹ ਪਾਰਟ। ਜਿੱਦਾਂ ਇਹ ਬਲੇਡ ਹੈਗੇ ਨੇ, ਅਲੱਗ-ਅਲੱਗ ਸਾਈਜ਼ ਦੇ ਹੈਗੇ, ਤੁਸੀਂ ਦੇਖ ਸਕਦੇ ਹੋ।
6 ਰੁਪਏ ਬਚ ਗਏ।
ਠੀਕ, ਇਧਰਲੇ ਪਾਸੇ ਸੇਕੋ ਵਾਲਿਆਂ ਦੇ ਬਾਈ ਸਾਇਲੈਂਟ ਜਨਰੇਟਰ ਆ ਗਏ, ਇਹ ਵੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਮਾਡਲ ਦੇ ਅਲੱਗ-ਅਲੱਗ ਸਾਈਜ਼। ਇੱਧਰ ਵੀ ਸਪਰੇਅ ਪੰਪ ਹੈਗੇ ਆ, 22,000 ਕੀਮਤ, ਵੱਡੇ ਸਾਈਜ਼ ਦੇ ਵਿੱਚ ਆ ਗਏ। ਕਾਰ ਵਾਸ਼ਰ, ਇਹ ਮਤਲਬ ਵਾਸ਼ਿੰਗ ਵੂਸ਼ਿੰਗ ਵਾਸਤੇ ਵੀ, ਸਪਰੇਅ ਵਾਸਤੇ ਵੀ ਹੈਗੇ ਆ, 22,000 ਕੀਮਤ ਹੈ ਇਹਦੀ, 15,000 ਕੀਮਤ ਆ, ਨਾਲ ਪਾਈਪ ਵੀ ਇਹਦੇ ਤੇ ਥੱਲੇ ਲੱਗਣ ਵਾਲਾ ਫਿਲਟਰ ਵੀ ਹੈਗਾ। ਸਾਧੂ ਵਾਲਿਆਂ ਦਾ ਇੰਪਲੀਮੈਂਟ ਆਹ ਦੇਖੋ, ਕਿੱਡੇ ਕਿੱਡੇ ਤਕੜੇ ਜਿਹੜੇ ਬਣਾਏ ਹੋਏ ਨੇ ਹਲ, 1 2 3, ਪਲਾਉ ਦਾ ਕੰਮ ਕਰਦੇ ਨੇ, ਬੜੇ ਡੂੰਘੇ ਜਾਂਦੇ ਆ ਬਾਈ ਇਹ, ਸਖਤ ਮਿੱਟੀ ਨੂੰ ਪੋਲੀ ਕਰਨ ਵਾਸਤੇ, ਪਲਟੀ ਕਰਨ ਵਾਸਤੇ। ਇਹਨੂੰ ਸੱਤ ਤੋਤਾ ਹਲ ਕਹਿੰਦੇ ਆ। ਵਜਨ ਹੈਗਾ 415 ਕਿਲੋ, ਰੇਟ ਹੈਗਾ 52,000। ਮੇਲਾ ਛੋਟ ਹੈਗੀ ਅੱਜ ਦੀ 2000 ਰੁਪਏ, ਕੁੱਲ ਰੇਟ 50,000। ਬੁਕਿੰਗ ਕਰ ਸਕਦੇ ਹੋ ਤੁਸੀਂ ਅੱਜ, 2000 ਰੁਪਏ ਛੋਟ ਹੋ ਜੂਗੀ। ਇਹ ਆ ਗਿਆ ਡੌਲਾਂ ਪਾਉਣ ਵਾਲਾ ਤਵੇ ਵਾਲਾ ਜਿੰਦਰਾ ਕਹਿ ਸਕਦੇ ਆ, ਇਹਦੀ ਕੀਮਤ ਹੈਗੀ ਆ 37,000, 230 ਕਿਲੋ ਵਜਨ ਹੈਗਾ ਇਹਦਾ। ਬਾਕੀ ਇਹ ਹਾਈਡ੍ਰੋਲਿਕ ਹਲ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਰੇਟ ਦੱਸੀਏ ਤਾਂ 820 ਕਿਲੋ, ਰੇਟ ਹੈਗਾ 1,25,000, ਪੂਰਾ ਹਾਈਡ੍ਰੋਲਿਕ ਹੈਗਾ। ਬੜੇ ਤਕੜੇ ਤਕੜੇ ਸੰਦ ਆ ਗਏ ਬਾਈ ਦੇਖੋ। ਇਧਰੋਂ ਫਿਰ ਹੈਰੋਂ ਆ ਗਈ, ਹੈਰੋਂ ਦਾ ਵਜਨ ਹੈਗਾ 160 kg 20 disc ਹੈਰੋ ਹੈਗੀਆਂ, 1,57,000 ਦੇ, 2000 ਰੁਪਏ ਛੋਟ ਹੈਗੀ ਆ। ਤੁਸੀਂ ਦੇਖ ਸਕਦੇ ਹੋ, ਇਹ ਛੋਟੇ ਉਹਦੇ ਵਿੱਚ ਆ ਗਈ 20 ਡਿਸਕ ਪੈਡੀ ਹੈਰੋ, ਕੱਦੂ ਕਰਨ ਵਾਲੀ। ਜਦੋਂ ਹੁਣ ਝੋਨਾ ਲੱਗਣਾ, ਉਹ ਤੋਂ ਪਹਿਲਾਂ ਬਾਅਦ ਚ ਕੱਦੂ ਕਰਨ ਵਾਲੀ ਮਸ਼ੀਨ ਹੈਗੀ ਆ। ਇਹਦਾ ਰੇਟ ਹੈਗਾ 80,000 ਰੁਪਿਆ, ਮੇਲੇ ਦੇ 2000 ਦੀ ਛੋਟ ਹੈਗੀ ਆ। ਹੋਰ ਵੀ ਨੇ ਬਹੁਤ ਦੁਕਾਨਾਂ ਵਾਲੀਆਂ, ਵੀਡੀਓ ਦੇ ਵਿੱਚ ਦੇਖਿਆ ਸੀਗਾ। ਆ ਜਿਹੜਾ ਹੁਣ ਲਾਇਆ ਬਾਈ ਉਹਨਾਂ ਨੇ, ਇਹ ਕੱਦੂ ਦੇ ਪਿੱਛੇ ਜਿੰਨਾ ਵੀ ਕੋਈ ਡਲਾ ਡੁਲਾ ਰਹਿੰਦਾ, ਉਹਨੂੰ ਸਪਰੈਸ ਕਰਦਾ ਨਾਲ ਦੀ ਨਾਲ। ਤੇ 20 ਸਪੀਡ ਡਿਸਕ ਹੈਗੀਆਂ ਨੇ। ਇਹ 1 ਕੁਆਂਟਲ 250 kg ਹੈ ਨਾ, ਤੇ 23,500 ਇਹਦਾ ਰੇਟ ਹੈਗਾ। ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਕਰਾਹ ਆ ਗਏ ਇਹ ਲੇਜ਼ਰ ਲੈਵਲਰ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਕ ਯੂਨੀਕ ਜਿਹੜੀ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਆਪਾਂ, ਘਾਹ ਕੱਟਣ ਵਾਲੀ ਮਸ਼ੀਨ ਕਹਿ ਸਕਦੇ ਆ ਆਪਾਂ ਇਹਨੂੰ, ਹਨਾ। ਅਲੱਗ-ਅਲੱਗ ਮਾਡਲ ਦੇ ਵਿੱਚ ਆਉਂਦੀ ਆ, ਜਿਵੇਂ ਵੀ ਆਪਣੇ ਵੱਡੇ ਵੱਡੇ ਗਰਾਊਂਡ ਹੁੰਦੇ ਨੇ, ਸਟੇਡੀਅਮ ਹੋ ਗਏ ਤਾਂ ਨਾ, ਪਾਰਕਾਂ ਹੋ ਗਈਆਂ ਵੱਡੀਆਂ ਛੋਟੀਆਂ, ਤੇ ਅਲੱਗ-ਅਲੱਗ ਸਾਈਜ਼ ਦੇ ਇਹ ਮਿਲ ਜਾਂਦੇ ਨੇ। ਆਹ ਦੇਖੋ, ਬੜੀ ਯੂਨੀਕ ਚੀਜ਼ ਹੈਗੀ ਆ। ਚਾਰੇ ਪਾਸੇ ਟਾਇਰ ਨੇ ਤੇ ਐਕੂਰੇਸੀ ਇਹਦੀ ਹੈਗੀ ਆ ਬਹੁਤ, ਤੇ ਛੋਟੇ ਟਰੈਕਟਰ ਨਾਲ ਜਿਹੜੀ ਚੱਲ ਸਕਦੀ ਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀਡੀਓ ਦੇ ਵਿੱਚ। ਜੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ 1,15,000। ਉੱਪਰਲੇ ਪਾਸੇ ਗੇਅਰ ਬਾਕਸ ਲੱਗਿਆ ਹੋਇਆ। ਬੜੀ ਯੂਨੀਕ ਜਿਹੜੀ ਮਸ਼ੀਨ ਹੈਗੀ ਆ ਇਹ। ਇੱਧਰ ਸੋਨਾਲੀਕਾ ਦਾ ਆ ਗਿਆ ਬਾਈ ਸਟਾਲ, ਜਿਹਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਸੋਨਾਲੀਕਾ ਦੇ ਇੰਪਲੀਮੈਂਟ ਐਗਰੀਕਲਚਰ ਦੇ। ਆਹ ਹਾਰਵੈਸਟਰ ਖੜੀ ਆ ਸੋਨਾਲੀਕਾ ਦੀ। ਬਾਕੀ ਇਹ ਲੇਜ਼ਰ ਲੇਵਰ ਆ ਗਿਆ, ਰੋਟਾਵੀਟਰ ਆ ਗਿਆ, ਇਹ ਮੱਕੀ ਦੀ ਬਿਜਾਈ ਵਾਲੀ ਮਸ਼ੀਨ, ਹਾਰਵੈਸਟਰ ਦੇਖ ਸਕਦੇ ਹੋ ਸੋਨਾਲੀਕਾ ਦੀ, ਹਨਾ। ਸਟੋਰ ਰੀਪਰ ਆ ਗਿਆ ਸੋਨਾਲੀਕਾ ਦਾ। ਆਹ ਦੇਖ ਸਕਦੇ ਹੋ ਤੁਸੀਂ, ਇਹ KS ਵਾਲਿਆਂ ਦਾ ਆ ਗਿਆ ਸਟੋਰ ਰੀਪਰ। ਕੀਮਤ ਦੀ ਗੱਲ ਕਰੀਏ, 59 ਇੰਚ ਦਾ ਹੈਗਾ, ਪ੍ਰਾਈਸ 3,85,000, ਮੇਲੇ ਦਾ ਡਿਸਕਾਊਂਟ 10,000 ਰੁਪਈਆ, ਤੁਸੀਂ ਦੇਖ ਸਕਦੇ ਹੋ। ਹਲੋ ਜੀ, KS group ਦਾ ਜਿਹੜਾ ਹੈਗਾ ਇਹ ਮੱਕੀ, ਛੋਲੇ, ਸਰੋਂ ਬਿਜਾਈ ਵਾਲੀਆਂ ਸਾਰੀਆਂ ਵਾਸਤੇ ਇੱਕੋ ਹੀ ਮਸ਼ੀਨ, 6,10,000 ਇਹਦੀ ਕੀਮਤ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਰੋਟਾਵੇਟਰ ਦੀ ਗੱਲ ਕਰੀਏ, 9 ਫੁੱਟ ਦਾ ਰੋਟਾਵੇਟਰ 1,35,000। ਹੋਰ ਉਹਦੇ ਵਿੱਚ ਮੋਬਾਈਲ ਫੀਡਰ 9,50,000 ਇਹਦੀ ਕੀਮਤ ਆ, ਮੇਲਾ 50,000 ਡਿਸਕਾਊਂਟ, ਤੁਸੀਂ ਦੇਖ ਸਕਦੇ ਹੋ। ਸਾਈਲੇਜ ਮਸ਼ੀਨ ਹੈਗੀ ਹੈ ਜਿਹੜੀ KS group the. And force ਦਾ ਆ ਗਿਆ ਜੀ, ਆ ਗਿਆ ਜੀ ਐਗਰੀ ਜ਼ੋਨ ਵਾਲਾ ਦਾ ਸਟਾਲ, ਤੁਸੀਂ ਦੇਖ ਸਕਦੇ ਹੋ। ਲੇਜ਼ਰ ਲੇਵਲਰ ਆ ਗਏ, ਆ ਆ ਗਿਆ ਸੁਪਰ ਸੀਡਰ, ਟੈਟੋ ਗ੍ਰੇਡਰ ਆ ਗਿਆ ਇਹ, ਤੁਸੀਂ ਦੇਖ ਸਕਦੇ ਹੋ।
ਕਿਸਾਨ ਵੀਰੋ, ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਗੇਅਰ, ਜਿੱਦਾਂ ਗਰਾਰੀਆਂ ਨੇ, ਸ਼ਾਫਟਾਂ ਨੇ, ਇਹ ਗੇਅਰ ਬਾਕਸ ਹੈਗਾ 1323 ਦਾ ਹੈਗਾ ਗੇਅਰ ਬਾਕਸ, ਜਿਹੜਾ ਰੋਟਾਵੀਟਰ ਸੁਪਰ ਸੀਡਰ ਦੇ ਵਿੱਚ ਵਰਤਿਆ ਜਾਂਦਾ ਹੈ। ਐਗਰੀਜ਼ੋਨ ਵਾਲਿਆਂ ਦਾ ਲਿਖਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਗੇਅਰ ਨੇ ਇਹਦੇ ਵਿੱਚ ਜਿਹੜੇ ਪੈਣ ਵਾਲੇ, ਚੱਲਣ ਵਾਲੇ, ਤੁਸੀਂ ਦੇਖ ਸਕਦੇ ਹੋ। ਪੂਰੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ, ਪ੍ਰੋਪਰ ਜਾਣਕਾਰੀ ਦੇਵਾਂਗੇ। ਠੀਕ ਹੈ ਜੀ। ਇਹ ਸੁਪਰ ਸੀਡਰ ਤੇ ਰੋਟਾਵੀਟਰ ਵਿੱਚ ਵਰਤਿਆ ਜਾਣ ਵਾਲਾ ਗੇਅਰ ਬਾਕਸ ਹੈਗਾ। ਇਹ ਇੰਟਰਨਲ ਪਾਰਟ ਹੈਗੇ ਨੇ ਉਹਦੇ, ਬਾਹਰੋਂ ਤਾਂ ਆਪਾਂ ਦੇਖਦਾ ਪਰ ਅੰਦਰੋਂ ਜਿਵੇਂ ਦੇਖਣਾ ਹੈ, ਕਿਵੇਂ ਗੇਅਰ ਨੇ, ਕਿਵੇਂ ਕੰਮ ਕਰਦੇ ਨੇ, ਉਹ ਸਾਰਾ ਸਿਸਟਮ ਹੈਗਾ। ਇਹ single row silage machine Agrizone ਵਾਲਿਆਂ ਦੀ ਇੰਪਲੀਮੈਂਟ ਜੇ ਤੁਸੀਂ ਦੇਖ ਸਕਦੇ ਹੋ, ਤੇ 45 ਹਾਰਸ ਪਾਵਰ ਦੇ ਟਰੈਕਟਰ ਨਾਲ ਚੱਲਣ ਵਾਲਾ ਜਿਹੜਾ ਤੁਸੀਂ ਦੇਖ ਸਕਦੇ ਹੋ। ਸ਼ਕਤੀਮਾਨ ਦਾ ਬੇਲਰ ਆ ਗਿਆ ਬਾਈ, ਤੁਸੀਂ ਦੇਖ ਸਕਦੇ ਹੋ। ਸ਼ਕਤੀਮਾਨ ਦੇ ਸਟਾਲ ਤੇ ਰੋਟਾਵੇਟਰ, ਸੁਪਰ ਸੀਡਰ ਸਾਰਾ ਕੁਝ ਹੀ ਹੈਗਾ ਤਕਰੀਬਨ। ਆਹ ਵੇਖੋ, ਲਓ ਜੀ, ਲੈਂਡ ਫੋਰਸ ਦਾ ਸਟਾਲ ਜਿਹੜੀ ਹੈਗੀ ਇੱਥੇ। ਆਹ ਰੇਹ ਪਾਉਣ ਵਾਲੀ ਮਸ਼ੀਨ ਆ ਗਈ, ਦਾਣੇਦਾਰ ਕਿਸੇ ਤਰ੍ਹਾਂ ਦਾ ਵੀ ਰੇਹ ਪਾ ਸਕਦਾ ਇਹਦੇ ਨਾਲ। ਆਹ ਗੱਠਾ ਬਣਾਉਣ ਵਾਲੀ ਮਸ਼ੀਨ ਆ ਗਈ ਬਾਈ, ਦੇਖੋ ਇਸ ਸਾਈਜ਼ ਦੀਆਂ ਗੱਠਾਂ ਜਿਹੜੀਆਂ ਬਣਾ ਕੇ ਇਹ ਦਊਗੀ। ਇੱਧਰਲੇ ਪਾਸੇ ਆ ਨਾਲ ਦੀ ਨਾਲ ਆਪਣੇ ਆਪੇ ਚੱਕੂਗੀ, ਗੱਠਾਂ ਬਣੀਆਂ ਹੋਈਆਂ ਚੱਕੂਗੀ ਇਹ। ਹੈਵੀ ਟਰੈਕਟਰ ਨਾਲ ਚੱਲਣ ਵਾਲੀ ਆਹ ਦੇਖੋ ਬੇਲਰ, ਕਿਆ ਬਾਤ ਆ, ਬਿੱਗ ਪੈਕ ਲੈਂਡ ਫੋਰਸ ਦਾ। ਟਾਇਰ ਦੇਖੋ ਬਾਈ ਕਿੱਡੇ ਕਿੱਡੇ ਨੇ। ਹੁਣ ਯੁੱਗ ਬਦਲ ਗਿਆ, ਬਹੁਤ ਤਗੜੀਆਂ ਤਗੜੀਆਂ ਮਸ਼ੀਨਾਂ ਆ ਰਹੀਆਂ। ਦੇਖੋ ਕਾਫੀ ਵੱਡੀ ਮਸ਼ੀਨ ਹੈਗੀ ਆ ਵੀ ਦੇਖੋ। ਠੀਕ ਹੈ ਜੀ, ਆਹ ਦੇਖੋ, ਵਾਹ ਕਮਾਲ ਮਸ਼ੀਨਾਂ ਆ ਗਈਆਂ ਹੁਣ ਤਾਂ। ਲੈ ਬਾਈ, ਪ੍ਰੀਤ ਵਾਲਿਆਂ ਦਾ ਸਟਾਲ ਆ ਗਿਆ। ਆਹ ਵੇਖ ਨਵਾਂ ਟਰੈਕਟਰ ਘੈਂਟ, LED ਲਾਈਟਾਂ, ਪੂਰੇ ਹੈਵੀ 4x4 ਦੇ ਵਿੱਚ, AC ਕੈਬਾਂ ਦੇ ਵਿੱਚ ਆਏਗਾ। ਇੱਧਰ ਪ੍ਰੀਤ ਦਾ ਸਪੈਸ਼ਲ ਐਡੀਸ਼ਨ ਹੈਵੀ ਇਹ ਵੀ ਪੂਰਾ ਤੁਸੀਂ ਦੇਖ ਸਕਦੇ ਹੋ। ਬੈਕ ਦੀ ਗੱਲ ਕਰੀਏ, ਬੈਕ ਸਾਈਡ ਤੋਂ ਬੜਾ ਕਮਾਲ ਹੈਗਾ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਪ੍ਰੀਤ ਕਾਫੀ ਅੱਛਾ ਬ੍ਰਾਂਡ ਹੈਗਾ, ਪੰਜਾਬ ਦਾ ਬ੍ਰਾਂਡ ਹੈਗਾ ਪ੍ਰੀਤ। JCB ਆਉਂਦੀ ਆ ਪ੍ਰੀਤ ਵਾਲਿਆਂ ਦੀ, ਤੇ ਆਹ ਹਾਰਵੈਸਟਰ ਹੈਗੀ ਆ 987 ਪ੍ਰੀਤ ਹਾਰਵੈਸਟਰ, ਪ੍ਰੀਤ ਡੀਲੈਕਸ ਮਾਡਲ ਜਿਹੜਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਪ੍ਰੀਤ ਵਾਲੇ ਦੀ ਸਾਈਲੇਜ ਮਸ਼ੀਨ ਆ ਗਈ ਛੋਟੀ, ਤੁਸੀਂ ਦੇਖ ਸਕਦੇ ਹੋ ਪ੍ਰੀਤ ਵਾਲੀ ਦੀ ਸਾਈਲੇਜ ਮਸ਼ੀਨ। ਉੱਪਰਲੇ ਪਾਸੇ ਇਹਦੇ ਬਕਟ ਹੁੰਦੀ ਆ, ਆਹ ਜਿਹੜਾ ਬੂਮ ਹੈ ਘੁੰਮ ਜੂਗਾ, ਉਹਦੇ ਬਕਟ ਦੇ ਉੱਪਰ ਭਰ ਜੂਗਾ। ਜਿੱਦਾਂ ਮੀਂਹ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਜਦੋਂ ਮੱਕੀ ਦਾ ਅਚਾਰ ਪੈਂਦਾ ਉਹਨਾਂ ਦਿਨਾਂ ਦੇ ਵਿੱਚ ਮੀਂਹ ਦੀ ਬਹੁਤ ਜ਼ਿਆਦਾ ਕਿੱਲਤ ਹੁੰਦੀ ਆ, ਉਸ ਟਾਈਮ ਇਹ ਕੰਮ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਛੋਟਾ ਸਾਈਜ਼ ਦੇ ਵਿੱਚ ਸਾਈਲੇਜ ਮਸ਼ੀਨ। 90% ਲੋਨ ਹੈ, 43 ਲੱਖ ਕੀਮਤ ਆ, 38 ਲੱਖ ਦਾ ਜਿਹੜਾ ਲੋਨ ਹੋ ਜਾਣਾ ਇਹ ਤੇ। ਤੇ ਹਾਂਜੀ ਕਿਸਾਨ ਵੀਰੋ, ਹੁਣ ਗੱਲ ਕਰਦੇ ਹਾਂ ਆਪਾਂ ਗਾਰਡਨਿੰਗ ਟੂਲ। ਇਹ ਗਾਰਡਨਿੰਗ ਟੂਲ ਬੜੇ ਸ਼ਾਰਪ ਹੁੰਦੇ ਆ, ਜਿੱਦਾਂ ਤੁਸੀਂ ਇਹ ਕੈਂਚੀਆਂ ਦੇਖ ਸਕਦੇ ਹੋ, ਸੀਜ਼ਰ ਹੈਗੇ ਨੇ, ਗਾਰਡਨ ਇੰਪਲੀਮੈਂਟ ਜਿੰਨੇ ਵੀ ਹੈਗੇ ਨੇ ਹਾਰਟੀਕਲਚਰ ਐਗਰੀਕਲਚਰ ਦੇ ਵਿੱਚ ਯੂਜ਼ ਹੋਣ ਵਾਲੇ, ਵਰਤਣ ਵਾਲੇ, ਹਾਈ ਸਟੀਲ ਕਾਰਬਨ ਸਟੀਲ ਦੇ ਵਿੱਚ ਹੁੰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ ਹਾਰਟੀਕਲਚਰ ਐਗਰੀਕਲਚਰ ਦੇ ਵਿੱਚ ਵਰਤੇ ਜਾਣ ਵਾਲੇ ਛੋਟੇ ਸੰਦ, ਜਿਸ ਤਰ੍ਹਾਂ ਗੁਡਾਈ ਦੇ ਵਿੱਚ ਵਰਤਣਾ, ਇਦਾਂ ਦੀ ਗੁਡਾਈ ਦੇ ਵਿੱਚ ਹਰ ਤਰ੍ਹਾਂ ਬੜੇ ਸੌਖੇ ਤਰੀਕੇ ਨਾਲ ਇੱਕ ਬੰਦਾ ਕਾਫੀ ਟਾਈਮ ਦੇ ਵਿੱਚ, ਇਹ ਘੱਟ ਟਾਈਮ ਦੇ ਵਿੱਚ ਇਹ ਜਿਹੜੇ ਕੱਟ ਸਕਦਾ। ਜੇ ਉੱਪਰਲੀਆਂ ਉਹ ਵੱਢਣੀਆਂ ਹੋਣ, ਜਿੱਦਾਂ ਆਹ ਸੱਪ ਸਨੇਕ ਫੜਨ ਵਾਲਾ, ਸੱਪ ਫੜਨ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਛੋਟਾ ਤੇ ਵੱਡਾ ਸਾਈਜ਼ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਬਰਮਾ ਕਿਤੇ ਦਰਖਤ ਲਾਉਣਾ ਹੋਵੇ ਜਾਂ ਕੋਈ ਟੋਆ ਪੱਟਣਾ ਹੋਵੇ, ਪੋਲ ਲਾਉਣੇ ਹੋਣ, ਇਹਦੇ ਨਾਲ ਟੋਆ ਪੱਟਿਆ ਜਾ ਸਕਦਾ ਤੇ ਪੋਲ ਜਿਹੜਾ ਈਜ਼ੀ ਤਰੀਕੇ ਨਾਲ ਲੱਗ ਜਾਂਦਾ। ਜੇ ਹੁਣ ਗੱਲ ਕਰੀਏ ਇਹਨਾਂ ਦੀ, ਇਹ ਹੈਗਾ ਮੋਟਰ ਦੇ ਨਾਲ ਆਪਰੇਟ ਹੋ ਕੇ ਚੱਲਣ ਵਾਲੇ, ਦੇਖ ਸਕਦੇ ਦੂਜੇ ਸਕਦੇ ਇਹ ਪੰਪ ਹੈਗਾ, ਸਪਰੇਅ ਪੰਪ ਹੈਗਾ, ਜਿੱਦਾਂ ਆਪਣੀ ਵੱਡੇ ਦਰਖਤਾਂ ਦੇ ਉੱਤੇ, ਜੇ ਅੰਬਾਂ ਦੇ ਉੱਤੇ, ਅਮਰੂਦਾਂ ਦੇ ਉੱਤੇ ਸਪਰੇਅ ਕਰਨੀ ਹੈ, ਇਸ ਪੰਪ ਨਾਲ ਹੀ ਕੀਤੀ ਜਾ ਸਕਦੀ ਹੈ। ਤੇ ਇਹ ਹੈਗਾ ਲੱਕੜ ਜਾਂ ਦਰਖਤ ਵੱਢਣ ਵਾਸਤੇ ਬਲੇਡ ਹੈਗੇ ਆ, ਸਾਰੇ ਸ਼ਾਰਪ ਨੇ, ਬਹੁਤ ਤਿੱਖੇ ਨੇ ਤੇ ਹੈਵੀ ਡਿਊਟੀ ਦੇ ਵਿੱਚ ਹੈਗੇ ਆ ਜਿਹੜੇ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਵੀ ਦੇਖ ਸਕਦੇ ਹੋ ਪੂਰੇ ਤਰ੍ਹਾਂ ਦੇ। ਇਹਦੇ ਨਾਲ ਇਹ ਜਿਹੜੀ ਸ਼ਾਫਟ ਵੀ ਲੱਗ ਜਾਂਦੀ ਤੇ ਬਹੁਤ ਉੱਚੇ ਜਿਹੜੇ ਦਰਖਤ ਨੇ ਉਹਨਾਂ ਵੀ ਬੜੇ ਈਜ਼ੀ ਸੌਖੇ ਤਰੀਕੇ ਦੇ ਨਾਲ ਜਿਹੜੀ ਕੱਟ ਸਕਦੇ ਨੇ। ਹਾਰਟੀਕਲਚਰ, ਐਗਰੀਕਲਚਰ ਦੇ ਵਿੱਚ ਇਹ ਜਿਹੜੇ ਵਰਤੇ ਜਾਣ ਵਾਲੇ ਹੈਗੇ ਨੇ। ਇਹ ਅੱਗੇ ਆ ਗਈਆਂ ਘਾਹ ਕੱਟਣ ਵਾਲੀਆਂ ਮਸ਼ੀਨਾਂ, ਜਿੱਦਾਂ ਮੈਦਾਨ ਨੇ, ਖੁੱਲੇ ਪਾਰਕਾਂ ਦੇ ਵਿੱਚ ਜਿਹੜੀ ਘਾਹ ਕੱਟ ਦਿੰਦੀ ਹੈ। ਤੇ ਗੱਲ ਕਰੀਏ,
ਇਹ ਇੰਜਨ ਤੇ ਹੈ ਜੀ, ਉਹ ਮੋਟਰ ਤੇ ਹੈ।
ਇਹ ਜਿਹੜਾ ਮੋਟਰ ਤੇ ਹੈਗੀ ਹੈ ਤੇ ਇਹ ਵਾਲਾ ਇੰਜਨ ਹੈ, ਪੈਟਰੋਲ ਦੇ ਵਿੱਚ ਹੈ ਜੀ, ਪੈਟਰੋਲ ਵੇਰੀਐਂਟ ਦੇ ਵਿੱਚ ਹੈਗਾ।
ਪੈਟਰੋਲ ਹੈ ਜੀ।
ਇਹਦੇ 38,000 ਕੀਮਤ ਹੈ ਤੇ ਇਹਦੀ 35,000 ਕੀਮਤ ਹੈਗੀ ਹੈ, ਤੁਸੀਂ ਦੇਖ ਸਕਦੇ ਹੋ।
1800 ਵਾਟ ਦੀ ਮੋਟਰ ਹੈ ਜੀ।
ਤੇ ਇਹ ਹੈਗਾ ਜੀ ਆਪਣਾ ਹੈਗਾ ਬਾਈ, ਜਿਹਦਾ ਆਪਣੇ ਗਾਰਡਨਿੰਗ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਬਚੀ ਹੁੰਦੀ ਹੈ, ਉਹਨੂੰ ਇਸ ਪੁਆਇੰਟ ਤੇ ਪਾ ਕੇ ਤੇ ਉਹਦਾ ਪੂਰੀ ਹਾਈ, ਬਹੁਤ ਸਪੀਡ, ਬਹੁਤ ਚੱਕਰ ਹਾਈ ਹੁੰਦੇ ਨੇ ਇਹਦੇ। ਤੇ ਡੀਜ਼ਲ ਜਾਂ ਪੈਟਰੋਲ ਵੇਰੀਐਂਟ ਦੇ ਵਿੱਚ ਹੈਗੀ ਆ। ਮੋਟਰ ਦੇ ਨਾਲ ਵੀ ਚੱਲ ਜਾਂਦਾ ਤੇ ਇੰਜਣ ਦੇ ਨਾਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਬੜੀ ਹੈਵੀ ਹੈਗੀ ਇਹ ਮਸ਼ੀਨ ਤੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਜਿਹੜੀ ਇਹ ਕੁਤਰ ਦਿੰਦਾ ਹੈਗਾ। ਲਓ ਜੀ, ਇਹ ਆ ਗਿਆ ਜੱਗੀ ਵਾਲਿਆਂ ਦਾ ਕਾਫੀ ਫੇਮਸ ਜਿਹੜਾ ਐਗਰੀਕਲਚਰ ਇੰਪਲੀਮੈਂਟ ਜਿਹੜੇ ਬਾਈ ਹੋਣੀ ਬਣਾਉਂਦੇ ਆ। ਤੇ ਗੱਲ ਕਰੀਏ 9-9 ਦੀਆਂ ਡਿਸਕ ਹੈਰੋਆਂ ਨੇ, ਤੇ ਗੱਲ ਕਰੀਏ ਤਾਂ ਰੇਟ ਦੀ 1,75,000 ਕੀਮਤ, ਮੇਲੇ ਦਾ ਡਿਸਕਾਊਂਟ 2000। ਠੀਕ ਹੈ ਜੀ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ, ਤੁਸੀਂ ਦੇਖ ਸਕਦੇ ਹੋ। ਇਹ ਆ ਗਈ, ਇਹ ਵੀ ਹਾਈਡ੍ਰੋਲਿਕ ਦੇ ਵਿੱਚ ਹੈਗੀ ਆ। ਇਹ 10-10 ਦੀਆਂ ਹੈਗੀਆਂ ਨੇ ਡਿਸਕ ਹੈਰੋ। ਮੇਲਾ ਡਿਸਕਾਊਂਟ 2000 ਤੇ 2 ਲੱਖ ਇਹਦੀ ਕੀਮਤ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਐਡਜਸਟਮੈਂਟ ਹੈਗੀ ਹੈ, ਜਿੱਦਾਂ ਵੀ ਇਹ ਗਾਰਾ ਜਿਹੜਾ ਮਿੱਟੀ ਜਿਹੜੀ ਲੱਗ ਜਾਂਦੀ ਹੈ ਤੇ ਬਹੁਤ ਪ੍ਰੋਪਰ ਵੇ ਨਾਲ ਜਿਹੜੀ ਤਾਰ ਦਿੰਦੀ ਹੈਗੀ ਹੈ। ਕਾਫੀ ਫੇਮਸ ਬ੍ਰਾਂਡ ਹੈਗਾ ਜੱਗੀ ਵਾਲਿਆਂ ਦਾ, ਤੁਸੀਂ ਦੇਖ ਸਕਦੇ ਹੋ। ਪਿਛਲੇ ਪਾਸੇ ਟਾਇਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹਦੇ 'ਚ 8-8 ਦੇ ਤਵੇ ਹੈਗੇ ਨੇ। ਇਹ ਵੀ ਹੈਵੀ ਡਿਊਟੀ ਦੇ ਵਿੱਚ ਹੈਗੀ ਹੈ। ਇਹ ਵਿਦਆਊਟ ਹਾਈਡ੍ਰੋਲਿਕ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਹੈਰੋ 671 ਮਾਡਲ ਹੈਗਾ। ਇਹਦੀ ਕੀਮਤ ਦੀ ਗੱਲ ਕਰੀਏ ਤਾਂ ਆਪਾਂ 1,35,000 ਇਹਦੀ ਕੀਮਤ ਦੀ ਗੱਲ ਹੈ, ਠੀਕ ਹੈ ਜੀ। ਤੇ 1,55,000 ਦੀ 10-10 ਦੀ, ਇਹ ਵੀ ਵਿਦਆਊਟ ਹਾਈਡ੍ਰੋਲਿਕ ਹੈਗੀ ਹੈ। 671 ਮਾਡਲ 2025।
ਤੇ ਅੱਗੇ ਗੱਲ ਕਰਦੇ ਹਾਂ ਆਪਾਂ 1,85,000 10 10 ਹਾਈਡ੍ਰੋਲਿਕ, ਇਹ ਹਾਈਡ੍ਰੋਲਿਕ ਹੈਗੀ ਹੈ। ਠੀਕ ਹੈ ਜੀ। ਅੱਗੇ 11 11 ਦੀਆਂ ਆ ਗਈਆਂ ਹੈਰੋ ਤਵੇ, ਇਹ ਵੀ ਹਾਈਡ੍ਰੋਲਿਕ ਹੈਗੀ ਹੈ, 2,20,000। ਇਹ ਅੱਗੇ 12 12 ਦੇ ਆ ਗਏ ਵਿਦਆਊਟ ਹਾਈਡ੍ਰੋਲਿਕ। ਇਹਦੀ ਗੱਲ ਕਰੀਏ ਕੀਮਤ ਦੀ ਤਾਂ 2 ਲੱਖ ਇਹਦੀ ਕੀਮਤ ਆ, 5000 ਜਿਹੜਾ ਮੇਲੇ ਦਾ ਡਿਸਕਾਊਂਟ ਹੈਗਾ। ਇਹ ਤੁਸੀਂ ਦੇਖ ਸਕਦੇ ਹੋ। ਇਹ ਵੱਡੇ ਉਹਦੇ ਵਿੱਚ ਆ ਗਈ ਹੈਵੀ, ਜਿੱਦਾਂ ਆਪਾਂ ਕਹਿ ਸਕਦੇ ਹਾਂ। ਆ ਸੈਂਟਰ ਦੇ ਵਿੱਚ ਇਹਦੇ ਟਾਇਰ ਲੱਗੇ ਹੋਏ ਨੇ, ਫੁੱਲੀ ਹਾਈਡ੍ਰੋਲਿਕ ਹੈਗੀ ਆ ਇਹ। ਇਹ 10 10 ਦੇ ਤਵੇ ਨੇ ਇਹ, ਡਿਸਕ ਹੈਰੋਂ ਜਿਹੜੀ 2,75,000 ਇਹਦੀ ਕੀਮਤ ਹੈਗੀ ਆ। ਇਹ ਮਾਡਲ ਦੇ ਵਿੱਚ 12 12 ਦੇ ਤਵੇ ਆਉਂਦੇ ਹੈਗੇ ਆ, ਪੂਰੀ ਹੈਵੀ ਡਿਊਟੀ ਹੈਗੀ ਆ। ਟਾਇਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਘੈਂਟ ਗੱਲਬਾਤ ਆ। ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਵੀ ਤੁਹਾਨੂੰ ਦੱਸ ਦਿੰਨੇ ਆ। ਜਿਹੜੀ ਕੀਮਤ ਹੈਗੀ ਆ 3,75,000, 12 12 ਦੇ ਤਵੇ ਹੈਗੇ ਆ ਇਹ। ਠੀਕ ਹੈ ਜੀ। ਇਹਦੇ ਵਿੱਚ 14 14 ਦੇ ਤਵੇ ਨੇ, 3,95,000, ਫੁੱਲ ਹਾਈਡ੍ਰੋਲਿਕ ਹੈਵੀ ਡਿਊਟੀ। ਠੀਕ ਹੈ ਜੀ। ਇਹ ਤਵੇ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਇਹ ਆ ਗਈ ਰਾਮਾ ਐਗਰੋ ਵਰਕਸ ਵਾਲਿਆਂ ਦਾ ਸਾਈਲੇਜ ਮਸ਼ੀਨ, ਤੁਸੀਂ ਦੇਖ ਸਕਦੇ ਹੋ। ਦੋ ਮਾਡਲ ਦੇ ਵਿੱਚ ਇਹ ਆਉਂਦੀ ਆ ਤੇ ਮੋਗੇ ਦੀ ਬਣੀ ਹੋਈ ਆ। ਤੇ ਇਹਦੇ ਚੈਨਲ, ਆਪਣੇ ਚੈਨਲ ਤੇ ਵੀਡੀਓ ਵੀ ਪਈ ਹੋਈ ਆ, ਉਹ ਤੁਸੀਂ ਪੂਰੀ ਡਿਟੇਲ ਦੇ ਵਿੱਚ ਵੀਡੀਓ ਦੇਖ ਸਕਦੇ ਹੋ। ਤੇ ਪੂਰੀ ਹੈਵੀ ਡਿਊਟੀ ਦੇ ਵਿੱਚ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਾਵਰਫੁੱਲ ਹੈਗੀ ਆ। ਤੁਸੀਂ ਇਹ ਜਿਹੜੀ ਮਸ਼ੀਨ ਸਾਈਲੇਜ ਮੱਕੀ ਦਾ ਅਚਾਰ,
ਗੰਨੇ ਦੀ ਵੀ ਕਰਦੇ ਆ।
ਮੱਕੀ, ਬਾਜਰਾ, ਜਵੀ, ਕਣਕ, ਜੌਂ ਦਾ ਅਚਾਰ ਪਾਉਣ ਵਾਲੀ ਜਿਹੜੀ ਇਹ ਭਾਰਤ ਦੀ ਪਹਿਲੀ ਮਸ਼ੀਨ ਹੈਗੀ ਹੈ। ਤੇ ਬਹੁਤ ਸਾਰੀ ਜਗ੍ਹਾ ਦੇ ਵਿੱਚ ਇਹ ਜਿਹੜੀ ਗੰਨੇ ਦਾ ਅਚਾਰ ਜਿਹੜੀ ਪਾਉਣ ਦੇ ਵਿੱਚ ਸક્ષਮ ਹੈ ਤੇ ਬਹੁਤ ਹੀ ਇਹਤੇ ਸਬਸਿਡੀ ਵੀ ਹੈਗੀ ਹੈ। ਕ੍ਰੌਪ ਹੈਗੀ ਹੈ ਬਾਈ ਜੀ ਨੇ ਦੱਸਣ ਦੇ, ਆਪਣੀ ਪੂਰੀ ਪ੍ਰੋਪਰ ਵੀਡੀਓ ਇਹਦੀ ਆਪਾਂ ਪਾਵਾਂਗੇ ਆਪਣੇ ਚੈਨਲ ਤੇ, ਤੇ ਪਹਿਲਾਂ ਵੀ ਕੀਤੀ ਹੋਈ ਹੈ। ਇਹ ਸਟਾਲ ਜਿਹੜੀ ਕਿਸਾਨ ਮੇਲਾ ਲੁਧਿਆਣੇ ਦੇ ਵਿੱਚ ਜਿਹੜੀ ਲੱਗੀ ਹੋਈ ਹੈ, ਪਾਵਰਫੁੱਲ ਮਸ਼ੀਨ ਹੈਗੀ ਹੈ। ਸਟੀਅਰਿੰਗ ਕਿੱਟ ਲਾ ਕੇ 7.5 ਲੱਖ ਇਹਦੀ ਕੀਮਤ ਹੈ। ਤੁਸੀਂ ਦਿੱਤੇ ਹੋਏ ਕੰਪਨੀ ਦੇ ਨੰਬਰ ਤੇ, ਜਿਹੜੇ ਡਿਸਪਲੇ ਦੇ ਦਿੱਤਾ ਨੰਬਰ ਹੈ, ਉਹ ਤੇ ਕੰਟੈਕਟ ਵੀ ਕਰ ਸਕਦੇ ਹੋ। ਆਹ ਬਾਈ ਨੰਬਰ ਨੇ, ਤੁਸੀਂ ਇਸ ਨੰਬਰ ਦੇ ਦਿੱਤੇ ਹੋਏ ਤੇ ਕੰਟੈਕਟ ਕਰਕੇ ਗੁਰਦੀਪ ਸਿੰਘ ਜੀ ਨਾਲ ਤੇ ਰਾਬਤਾ ਕਾਇਮ ਕਰ ਸਕਦੇ ਹੋ। Thank you ਜੀ। ਕਿਸਾਨ ਵੀਰੋ, ਇਹ ਜਿਹੜਾ ਇੰਪਲੀਮੈਂਟ ਹੈਗਾ, ਇਹ ਬਾਈ ਉਹਨਾਂ ਦੀ ਪਹਿਲੀ ਪੰਜਾਬ ਦੀ ਕੰਪਨੀ, ਇੰਡੀਆ ਦੀ ਪਹਿਲੀ ਕੰਪਨੀ ਹੈਗੀ ਆ ਜਿਹਨਾਂ ਨੇ ਆਪ ਤਿਆਰ ਕੀਤਾ ਹੋਇਆ ਪਲਡਰ। ਇਹ ਜਿੱਦਾਂ ਆਪਣਾ ਹੁਣ ਝੋਨਾ ਲੱਗਣਾ, ਜੀਰੀ ਲੱਗਣੀ ਹੈ, ਉਹਦੇ ਵਿੱਚ ਇਹ ਕੰਮ ਆਉਣ ਵਾਲਾ ਇੰਪਲੀਮੈਂਟ ਆ, ਬਹੁਤ ਹੀ ਖਾਸ ਆ ਇਹ।
ਅੱਗੇ ਦੇ ਫਾਲੇ ਲੱਗੇ ਹੋਏ ਨੇ ਜੇ ਪਟਾਈ ਕਰੂਗਾ, ਤੇ ਪਿਛਲੇ ਪਾਸੇ ਜਿਹੜਾ ਇਹ ਆਪਣਾ ਬਣਾਇਆ ਹੋਇਆ ਬਾਈ ਨੇ ਉਹਨਾਂ ਜਗਾੜ, ਇੱਕ ਰੋਟੇਸ਼ਨ ਕਰੇਗੀ ਤੇ ਜਿੱਦਾਂ ਵੀ ਉਹ ਪੂਰੇ ਤਰ੍ਹਾਂ ਤਰੀਕੇ ਦੇ ਨਾਲ ਜਿਹੜੀ ਥੱਲੇ ਦੱਬ ਦੇਗੀ, ਜਿੱਦਾਂ ਵੀ ਡਲੇ ਹੋਣਗੇ ਜਾਂ ਉਹ ਹੋਣਗੇ ਪੂਰੀ, ਮਤਲਬ ਇਹ ਰੋਟਾਵੀਟਰ ਦੀ ਤਰ੍ਹਾਂ ਤੇ ਸੌਖੇ ਤਰੀਕੇ ਨਾਲ ਚੱਲਣ ਵਾਲਾ, ਘੱਟ ਹਾਰਸ ਪਾਵਰ ਦਾ ਟਰੈਕਟਰ ਵੀ ਇਹਨੂੰ ਈਜੀ ਤਰੀਕੇ ਨਾਲ ਜਿਹੜਾ ਚਲਾ ਸਕਦਾ। ਇਹਦੀ ਪ੍ਰੋਪਰ ਵੀਡੀਓ ਆਪਣੇ ਚੈਨਲ ਤੇ ਪਈ ਹੋਊਗੀ ਤੇ ਕੀਮਤ ਦੀ ਗੱਲ ਕਰਾਂਗੇ, ਉਹ ਪ੍ਰੋਪਰ ਤੁਹਾਨੂੰ ਜਿਹੜੀ ਜਾਣਕਾਰੀ ਹੈ, ਕੰਟੈਕਟ ਨੰਬਰ ਹੈ, ਕਿਵੇਂ ਐਡਜਸਟਮੈਂਟ ਹੁੰਦੀ ਹੈ, ਕਿਵੇਂ ਚੱਲੂਗਾ, ਲਾਈਫ ਕੀ ਹੈ ਇਹਦੀ, ਠੀਕ ਹੈ, ਬੈਰਿੰਗ ਕਿਹੜੇ ਨੇ, ਸਾਰੀ ਜਾਣਕਾਰੀ ਜਿਹੜੀ ਆਪਾਂ ਬਾਈ ਜੋੜਨ ਨੂੰ ਇਸ ਚੈਨਲ ਤੇ ਪਾਵਾਂਗੇ। ਤੇ ਦੇਖਦੇ ਆ ਇਹਦੇ ਵਿੱਚ ਦੋ ਮਾਡਲ ਜਿਹੜੇ ਆਉਂਦੇ ਹੈਗੇ ਆ, ਇੱਕ ਆ ਰੈੱਡ ਕਲਰ ਦੇ ਵਿੱਚ ਵੀ ਆ ਗਿਆ ਜਿਹੜਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਦੀ 48,000 ਕੀਮਤ ਆ। ਪ੍ਰੋਪਰ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ। ਠੀਕ ਹੈ ਜੀ, thank you. ਲਓ ਜੀ, ਇਹ ਪਰਮ ਐਗਰੋ ਵਾਲਿਆਂ ਦਾ ਆ ਗਿਆ ਸਟਾਲ। ਠੀਕ ਹੈ ਜੀ, ਸੁਪਰ ਸੀਡਰ। ਲਓ ਜੀ, ਗੈਸ ਚੁੱਲ੍ਹੇ ਨੇ ਇਹ। ਗੈਸ ਕਿਹੜੀ ਹੈ? ਗੋਬਰ ਗੈਸ, ਜਿਹੜੀ ਆਮ ਪਿੰਡਾਂ ਦੇ ਵਿੱਚ ਆਪਾਂ ਨੂੰ ਮੱਝਾਂ ਗਾਵਾਂ ਤੋਂ ਗੋਬਰ ਮਿਲ ਜਾਂਦਾ, ਉਹ ਤੋਂ ਬਣੇ ਹੋਏ ਉਹਦੇ ਗੈਸ ਤੋਂ ਚੱਲਣ ਵਾਲੇ ਚੁੱਲ੍ਹੇ ਨੇ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਪੈਸਿਟੀ ਦੇ 2700 ਰੁਪਏ ਦੀ ਕੀਮਤ ਹੈਗੀ ਆ। ਇਹ 3200 ਦਾ ਹੈਗਾ। ਇਹ ਛੋਟਾ ਜਿਹੜਾ ਇੱਕ ਚੁੱਲ੍ਹੇ ਵਾਲਾ 1300 ਇਹਦੀ ਕੀਮਤ ਹੈਗੀ ਆ। 2300 ਦਾ ਇਹ ਆ ਗਿਆ ਹਨਾ। ਤੇ ਇਹ ਜਿਹੜੇ ਭੱਠੀ ਵਾਲੇ ਨੇ, ਵਿਆਹ ਸ਼ਾਦੀਆਂ ਵਾਲੇ ਭੱਠੀ ਵਾਲੇ, 1300 ਦਾ ਹੋਗਾ। ਇਹ ਕੀ ਆ ਬਾਈ? ਇਹ ਫਿਲਟਰ ਹੈਗਾ, ਫਿਲਟਰ ਵੀ ਲੱਗਦਾ ਇਹਦੇ ਚ ਹੈ ਸਮੈਲ ਸਮੁੱਲ ਆਉਣ ਤੋਂ।
ਪਾਣੀ ਤੋਂ ਹੁੰਦਾ ਜੀ।
ਅੱਛਾ, ਪਾਣੀ ਦਾ ਮੋਇਸਚਰ ਨਾ ਆਵੇ ਜਿਹੜਾ ਹਨਾ। ਤੇ 650 ਇਹ ਵੀ ਨਾਲ ਲੱਗੇਗਾ। ਹਾਂ, ਇਹਦੇ 'ਚ ਲੱਗੇਗਾ, ਇਹਨਾਂ 'ਚ ਵੀ ਲੱਗੇਗਾ। ਠੀਕ ਹੈ ਜੀ, ਠੀਕ ਹੈ। ਆਹ ਦੇਖ ਸਕਦੇ ਹੋ ਬਾਈ ਤੁਸੀਂ ਸਾਰੇ ਇਹ ਚੁੱਲ੍ਹੇ ਨੇ ਅਲੱਗ-ਅਲੱਗ ਸਾਈਜ਼ ਦੇ। ਤੇ ਇਹਦੇ ਵਿੱਚ ਜਿਹੜਾ ਇੱਕ ਇਹ 1500 ਕੀਮਤ ਦਾ, ਜਿਵੇਂ ਇਹ ਚੁੱਲ੍ਹੇ ਦੇ ਵਿੱਚ ਇੱਕ ਦੋ ਗੋਬਰ ਗੈਸ ਵਾਲੇ, ਬਾਇਓ ਗੈਸ ਵਾਲੇ ਹੁੰਦੇ ਨੇ ਤੇ ਇੱਕ LPG ਵਾਲਾ। ਇਹ LPG ਵਾਲਾ ਨਾ ਬਾਈ, ਇਹ LPG ਨਾਲ ਚੱਲੇਗਾ। ਇਹਦੀ ਕੀਮਤ ਦੀ ਗੱਲ ਕਰੀਏ ਤਾਂ 4300 ਰੁਪਏ ਜਿਹੜੀ ਕੀਮਤ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਸਾਈਜ਼ ਦੇ ਨੇ। ਇਹ ਬਣਦੇ ਕਿੱਥੇ ਨੇ? ਇਹ ਜਿਹੜੀ ਕੰਪਨੀ ਹੈਗੀ ਹੈ ਰਾਜਪੁਰੇ ਦੀ ਹੈਗੀ ਕੰਪਨੀ। ਇਹਨਾਂ ਦੇ ਨੰਬਰ ਵੀ ਹੈਗੇ ਨੇ ਉੱਪਰ ਲਿਖੇ ਹੋਏ, ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ। ਲਓ ਜੀ, ਟੋਕਾ ਮਸ਼ੀਨ ਦਿਖਾ ਦਈਏ ਤੁਹਾਨੂੰ ਕਿਸਾਨ ਵੀਰੋ, ਬਿਨਾਂ ਮੋਟਰ ਤੋਂ, ਜਿਹਦੀ ਕੀਮਤ ਹੈਗੀ ਆ 16,500। ਠੀਕ ਹੈ ਜੀ, ਮੋਟਰ ਦੇ ਨਾਲ 24,000। ਤੇ ਇਹਦੇ ਬਲੇਡ ਕਿਹੜੇ ਉਹਦੇ ਨੇ ਬਾਈ?
ਪਤਾ ਨਹੀਂ ਫਿਰ ਮੈਂ ਤਾਂ ਆਪ।
ਅੱਛਾ, ਬਲੇਡ ਲੱਗਣਗੇ ਬਾਈ?
ਹਾਂ, ਦੋ ਲੱਗੇ ਹੋਏ ਆ ਜੀ।
ਹਾਂ, ਦੋ ਲੱਗਣਗੇ। ਤੇ ਕਿਹੜੇ ਮਟੀਰੀਅਲ ਦੇ ਵਿੱਚ ਬਲੇਡ ਨੇ ਇਹਦੇ?
ਮਟੀਰੀਅਲ ਮਤਲਬ ਸਾਡਾ ਹਾਰਡ ਹੋਇਆ ਜੀ, ਇਹ ਮੁੰਡਾ ਨਾ ਉਹਦੇ ਕੋਲ ਹੈ ਚਾਰਜ।
ਬਿਨਾ ਮੋਟਰ ਤੋਂ 14,000 ਦੀ ਇਹ ਹੈ, 14,500 ਦੀ। ਇਹ 'ਚ ਵੀ ਦੋ ਬਲੇਡ ਲੱਗੇ ਹੋਏ ਨੇ। ਠੀਕ ਹੈ ਜੀ। ਤੇ ਇਹ ਹੈਗੀ ਆ 13,500 ਦੀ ਬਿਨਾ ਮੋਟਰ ਤੋਂ।
ਇਹ ਕਿੰਨੇ ਇੰਚੀ ਆ ਆਪਣੀ?
ਤਿੱਖਾ ਹੋਊਗਾ ਜਿਵੇਂ ਇਹਦੇ ਚ ਹੈਗੇ ਆ, ਉਹ ਉਹਦੇ ਲਪੇਟ ਦੇ।
ਕਿੰਨੇ ਹਾਰਸ ਪਾਵਰ ਦੀ ਮੋਟਰ ਤੇ ਗੱਲ?
ਤਿੰਨ ਦੋ ਦੋ ਦੀ।
ਸਾਰੇ 2 ਹਾਰਸ ਪਾਵਰ ਦੀਆਂ
ਮੋਟਰ ਵੀ ਅਸੀਂ ਆਪ ਬਣਾਉਂਦੇ ਹਾਂ।
ਹੈਂ?
ਮੋਟਰ ਵੀ ਆਪ।
ਠੀਕ ਹੈ। ਲਓ ਜੀ, ਫਰਮੈਂਟ ਜੈਵਿਕ ਖਾਦ ਲੁਧਿਆਣੇ ਬਣਾਉਂਦੇ ਨੇ ਬਾਈ। ਇਹਨੂੰ ਯੂਜ਼ ਕਰਨ ਦਾ ਤਰੀਕਾ ਵੀ ਹੈਗਾ ਜਿਹੜਾ ਪਾਣੀ ਦੇ ਨਾਲ ਯੂਜ਼ ਕਰ ਸਕਦੇ ਆ।
ਸੀਐਨਜੀ ਦਾ ਪਲਾਂਟ ਲੱਗਾ।
ਇਹ ਹੈਗਾ ਬਾਈ ਜੀ, ਜਿੱਦਾਂ ਆਪਾਂ ਬੂਟਿਆਂ ਦੇ ਵਿੱਚ ਪਾਉਣੀ ਆ, ਰੁੱਖ ਲੱਗੇ ਹੋਏ ਨੇ ਆਪਣੇ ਘਰਾਂ ਦੇ ਵਿੱਚ, ਫਲਦਾਰ ਦਰਖਤਾਂ ਦੇ ਵਿੱਚ, ਹਾਰਟੀਕਲਚਰ ਦੇ ਵਿੱਚ ਆਪਾਂ ਪਾ ਸਕਦੇ ਆ ਪਾਣੀ ਦੇ ਨਾਲ ਮਿਕਸ ਕਰਕੇ। ਫਰਮੈਂਟ ਫਾਰਮੂਲਾ ਹੈਗਾ ਇਹ ਜਿਹੜਾ ਸਾਰਾ। ਬਾਕੀ ਇਹ ਕਾਰਾਂ ਆ ਗਈਆਂ ਇੱਧਰਲੇ ਪਾਸੇ ਕਾਰ। ਬਾਕੀ ਕਿਸਾਨ ਮੇਲੇ ਦੀ ਦੂਜੀ ਵੀਡੀਓ ਜਿਹੜੀ ਆਪਣੀ ਇੱਕ ਦੂਏ ਪਾਰਟ ਦੇ ਵਿੱਚ ਆਊਗੀ, ਇਹ ਪਹਿਲਾ ਪਾਰਟ ਹੈ। ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਸਾਰੇ ਕਿਸਾਨ ਵੀਰਾਂ ਦਾ thank you, ਧੰਨਵਾਦ ਵੀਡੀਓ ਦੇਖਣ ਲਈ।